16 ਸਾਲ ਦੀ ਇਸ ਕੁੜੀ ਲਈ ਇਹ ਡਾਕਟਰ ਰੱਬ ਬਣ ਕੇ ਆਇਆ ਹੈ। ਦੱਸ ਦਿੰਦੇ ਹਾਂ, ਇਹ 16 ਸਾਲ ਦੀ ਕੁੜੀ ਨੂੰ ਜਦੋਂ ਸਕੂਲ ਦੇ ਵਿੱਚੋਂ ਟੀਚਰਾਂ ਵੱਲੋਂ ਕਿਸੇ ਪ੍ਰੋਜੈਕਟ ਬਣਾਉਣ ਵਾਸਤੇ ਕਿਹਾ ਜਾਂਦਾ ਹੈ, ਤਾਂ ਇਹ ਕੁੜੀ ਘਰ ਆ ਕੇ ਜਦੋਂ ਪ੍ਰੋਜੈਕਟ ਤਿਆਰ ਕਰਦੀ ਹੈ, ਦੱਸਿਆ ਜਾ ਰਿਹਾ ਕਿ ਸੇਫਟੀ ਪਿੰਨ, ਜਿਸ ਨੂੰ ਬਸਕੂਆ ਵੀ ਕਿਹਾ ਜਾਂਦਾ, ਉਹ ਆਪਣੇ ਮੂੰਹ ਦੇ ਵਿੱਚ ਰੱਖ ਲੈਂਦੀ ਹੈ, ਜਿਸ ਤੋਂ ਬਾਅਦ ਇਸ ਨੂੰ ਜਦੋਂ ਖਾਂਸੀ ਆਉਂਦੀ ਹੈ ਤਾਂ ਉਸ ਤੋਂ ਬਾਅਦ ਸੇਫਟੀ ਪਿੰਨ ਕੁੜੀ ਆਪਣੇ ਅੰਦਰ ਹੀ ਨਿਗਲ ਲੈਂਦੀ ਹੈ, ਜਿਸ ਤੋਂ ਬਾਅਦ ਕੁੜੀ ਦੀ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਪਰਿਵਾਰਕ ਮੈਂਬਰਾਂ ਵੱਲੋਂ ਇਸ ਕੁੜੀ ਨੂੰ ਨਜ਼ਦੀਕ ਦੇ ਜਦੋਂ ਹਸਪਤਾਲ ਲੈ ਕੇ ਗਏ ਤਾਂ ਦੱਸਿਆ ਜਾ ਰਿਹਾ ਕਿ ਡਾਕਟਰ ਨੇ ਬਿਨਾਂ ਚੀਰ ਪਾੜ, ਬਿਨਾਂ ਆਪਰੇਸ਼ਨ ਤੋਂ ਇਸ ਕੁੜੀ ਦੇ ਅੰਦਰ ਗਿਆ, ਸੇਫਟੀ ਪਿੰਨ ਬਾਹਰ ਕੱਢ ਦਿੱਤਾ, ਜਿੱਥੇ ਕਿ ਪਰਿਵਾਰਕ ਮੈਂਬਰ ਜਿੱਥੇ ਪਰਮਾਤਮਾ ਦਾ ਸ਼ੁਕਰਾਨਾ ਕਰ ਰਹੇ ਨੇ, ਦੂਜੇ ਪਾਸੇ ਉਸ ਡਾਕਟਰ ਨੂੰ ਵੀ ਰੱਬ ਦਾ ਰੂਪ ਕਹਿ ਰਹੇ ਨੇ, ਕਿਉਂਕਿ ਉਸ ਡਾਕਟਰ ਨੇ ਉਹਨਾਂ ਦੀ ਧੀ ਨੂੰ ਦੁਬਾਰੇ ਇੱਕ ਨਵਾਂ ਜਨਮ ਦਿੱਤਾ ਹੈ। ਤਾਂ ਹੀ ਕਿਹਾ ਜਾਂਦਾ ਹੈ ਕਿ ਜਿੰਨਾ ਲੋਕ ਅਰਦਾਸ ਪ੍ਰਮਾਤਮਾ ਅੱਗੇ ਕਰਦੇ ਨੇ ਤਾਂ ਉਨਾ ਹੀ ਡਾਕਟਰ ਦੇ ਉੱਤੇ ਵਿਸ਼ਵਾਸ ਵੀ ਕਰਦੇ ਨੇ। ਤਾਂ ਇਸ ਨੂੰ ਲੈ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ। ਇਸ ਮੌਕੇ ਉਸ ਕੁੜੀ ਤੇ ਉਸ ਦੀ ਮਾਂ ਤੇ ਡਾਕਟਰ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਮੇਰੀ ਨਾ ਇਹ ਬੇਟੀ ਹੈ, ਇਹ ਨਾ ਸਕੂਲ ਦਾ ਹੋਮਵਰਕ ਕਰ ਰਹੀ ਸੀ, ਪ੍ਰੋਜੈਕਟ ਬਣਾ ਰਹੀ ਸੀ ਤੇ ਇਹਨੇ ਨਾ ਸੇਫਟੀ ਪਿੰਨ ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ ਸੇਫਟੀ ਪਿੰਨ ਜਿਹੜੀ ਉਹ ਇਹਦੇ ਅੰਦਰ ਚਲ ਗਈ। ਫਿਰ ਅਸੀਂ ਧਾਰੀਵਾਲ ਤੋਂ ਹੀ ਅਸੀਂ ਫਿਰ ਢਿੱਲੋਂ ਡਾਕਟਰ ਦੇ ਗਏ। ਉਹਨਾਂ ਨੇ ਸਾਨੂੰ ਗੁਰਦਾਸਪੁਰ ਅਮਨਦੀਪ ਡਾਕਟਰ ਜਿਹੜਾ ਉਹਨਾਂ ਕੋਲ ਭੇਜਿਆ ਤੇ ਇਹਨਾਂ ਨੇ ਕਿ ਉਹ ਬਕਸੂਆ ਜਿਹੜਾ ਉਹ ਚੀਰ ਫਾੜ ਤੋਂ ਬਿਨਾਂ ਹੀ, ਆਪਰੇਟ ਤੋਂ ਬਿਨਾਂ ਹੀ ਉਹ ਜਿਹੜਾ ਉਹ ਕੱਢ ਦਿੱਤਾ ਵਾ। ਤੇ ਵਧੀਆ ਡਾਕਟਰ ਆ। ਜੇ ਤੁਹਾਨੂੰ ਕਿਸੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਆ, ਪ੍ਰੋਬਲਮ ਆ, ਆਪਰੇਟ ਕਰਨ ਤੋਂ ਬਗੈਰ ਤੁਸੀਂ ਇੱਥੋਂ ਕਢਵਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਸਿੱਧੂ liver and gastro super speciality the owner ਹਾਂ। ਮੇਰਾ ਸੈਂਟਰ ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਇਸ ਵੀਡੀਓ ਰਸਤੇ ਮੈਂ ਅੱਜ ਇੱਕ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਮੇਰੇ ਕੋਲ ਇੱਕ ਧਾਰੀਵਾਲ ਦਾ ਪੇਸ਼ੈਂਟ ਸੀ, ਜਿਸ ਦੀ ਉਮਰ 16 ਸਾਲ ਸੀ। ਉਹ ਮੇਰੇ ਕੋਲ ਬੇਸਿਕਲੀ ਸੇਫਟੀ ਪਿਨ, ਜਿਹਨੂੰ ਬਸਕੂਆ ਕਹਿੰਦੇ ਹਾਂ ਆਪਾਂ, ਉਹ ਗਲਤੀ ਨਾਲ ਉਸਨੇ ਜਿਹੜਾ ਸੇਫਟੀ ਪਿਨ ਹੈ ਉਹ ਮੂੰਹ ਰਸਤੇ ਅੰਦਰ ਫੂਡ ਪਾਈਪ ਦੇ ਵਿੱਚ ਲੰਘਾ ਲਿਆ ਸੀ ਤੇ ਸਾਡੇ ਕੋਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਆਏ ਤੇ ਮੈਂ ਉਹਨਾਂ ਦਾ ਐਂਡੋਸਕੋਪੀਕਲੀ, ਐਂਡੋਸਕੋਪੀ ਰਸਤੇ ਦੇਖਿਆ ਕਿ ਉਹਦਾ ਜਿਹੜਾ ਬਸਕੂਆ ਸੀ ਉਹ ਫੂਡ ਪਾਈਪ ਦੇ ਵਿੱਚ ਫਸਿਆ ਹੋਇਆ ਸੀ। ਬਟ ਜਿਹੜੀ ਸਭ ਨਾਲੋਂ ਕ੍ਰਿਟੀਕਲ ਪੋਜੀਸ਼ਨ ਸੀ ਉਹ ਇਹ ਸੀਗੀ ਕਿ ਜਿਹੜਾ ਬਸਕੂਆ ਔਰ ਸੇਫਟੀ ਪਿਨ ਸੀ ਉਹ ਖੁੱਲ੍ਹਾ ਸੀ, ਤਾਂ ਉਹਦਾ ਜਿਹੜਾ ਤਿੱਖੀ ਸੂਈ ਹੁੰਦੀ ਹੈਗੀ ਹੈ ਉਹ ਸਾਡੇ ਵਾਲੇ ਪਾਸੇ, ਯਾਨੀ ਕਿ ਐਂਡੋਸਕੋਪੀ ਵਾਲੇ ਪਾਸੇ ਉਸਦਾ ਮੂੰਹ ਪਿਆ ਹੋਇਆ ਸੀ। ਅਗਰ ਜੇ ਉਸ ਨੂੰ ਅਸੀਂ ਸਿੱਧਾ ਖਿੱਚਦੇ ਤਾਂ ਉਹ ਪੰਕਚਰ ਹੋ ਕੇ ਫੂਡ ਪਾਈਪ ਨੂੰ ਫਾੜ ਵੀ ਸਕਦੀ ਸੀ। ਤਾਂ ਇਹਦੇ ਵਿੱਚ ਅਸੀਂ ਕੀ ਕੀਤਾ ਕਿ ਪਹਿਲਾਂ ਅਸੀਂ ਸੇਫਟੀ ਪਿਨ ਨੂੰ ਸਟਮਕ 'ਚ ਲੈ ਜਾ ਕੇ ਨਾ ਸੇਫਟੀ ਪਿੰਨ ਦੇ ਜਿਹੜੀ ਪਿਛਲਾ ਪੋਰਸ਼ਨ ਹੁੰਦਾ ਆ, ਉਸ ਨੂੰ ਅਸੀਂ ਫੜਿਆ ਤੇ ਹੌਲੀ ਹੌਲੀ ਕਰਕੇ ਮੂੰਹ ਰਸਤੇ ਐਂਡੋਸਕੋਪੀ, ਜਿਹਨੂੰ ਦੂਰਬੀਨ ਕਹਿੰਦੇ ਆ, ਉਸ ਦੇ ਰਸਤੇ ਅਸੀਂ ਬਿਨਾਂ ਕੋਈ ਚੀਰ ਫਾੜ ਤੋਂ ਉਹ ਸੇਫਟੀ ਪਿੰਨ ਬਾਹਰ ਨਿਕਾਲਦੇ ਹਾਂ। ਪੇਸ਼ੈਂਟ ਬਿਲਕੁਲ ਠੀਕ ਹੈ, ਉਸ ਨੂੰ ਕੋਈ ਵੀ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੈ ਤੇ ਪੇਸ਼ੈਂਟ ਨੂੰ ਬਿਨਾਂ ਕੋਈ ਚੀਰ ਫਾੜ ਦੇ, ਬਿਨਾਂ ਕੋਈ ਦਾਖਲੇ ਤੇ ਅਸੀਂ ਉਸ ਦਾ ਇਹ ਇਲਾਜ ਕੀਤਾ। ਧੰਨਵਾਦ।